ਚਾਂਦ ਸ਼ਾਹ ਵਲੀ ਉਰਸ ਮੁਬਾਰਕ ਜਿਹੜਾ ਹੈਗਾ ਉੱਨੀ ਪੰਜ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਮਹਿਫਿਲ ਕਵਾਲੀ ਦੀ ਸ਼ੁਰੂਆਤ ਚਿਰਾਗ ਰੋਸ਼ਨ ਰਸਮ ਪੰਜ ਵਜੇ, ਲੰਗਰ ਅ, ਸ਼ਾਮ ਅੱਠ ਵਜੇ ਤੇ ਸਾਢੇ ਅੱਠ ਵਜੇ ਚਿਰਾਗ ਰੋਸ਼ਨ ਤੇ ਸਾਢੇ ਅੱਠ ਵਜੇ ਮਹਿਫਿਲ ਕਵਾਲੀ। ਬਾਕੀ ਤੁਸੀਂ ਅ, ਸਾਡੇ ਨਾਲ ਪ੍ਰਬੰਧਕ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਸਾਹਮਣੇ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਚਾਂਦ ਸ਼ਾਹ ਵਲੀ ਬਾਬਾ ਹਾਜੀ ਰਤਨ ਦਾ ਬਿਲਕੁਲ ਦਰਗਾਹ ਦੇ ਬਿਲਕੁਲ ਬਾਹਰ ਪਿਛਲੇ ਪੰਦਰਾਂ ਸਾਲਾਂ ਤੋਂ ਜਿਹੜੇ ਇੱਥੇ ਸੇਵਾਦਾਰ ਸ਼ਰਮਾ ਜੀ ਤੇ ਬੂਟਾ ਜੀ ਨੇ, ਉਹਨਾਂ ਦਾ ਸਾਰਾ ਪਰਿਵਾਰ ਤੇ ਸਾਰਾ ਕੁਛ ਉਹਨਾਂ ਤੋਂ ਪੁੱਛਾਂਗੇ ਕੀ ਪ੍ਰੋਗਰਾਮ ਆ। ਹਾਂਜੀ ਸ਼ਰਮਾ ਜੀ।
ਇੱਥੇ ਲਾ ਲਾ।
ਹਾਂਜੀ ਹਾਂਜੀ ਬੋਲੋ। ਅੱਜ ਜਿਹੜਾ ਅ, ਉੱਨੀ ਤਰੀਕ ਨੂੰ ਪ੍ਰੋਗਰਾਮ ਹੋ ਰਿਹਾ ਗਿਆ, ਉਹਦੇ ਬਾਰੇ ਮਾੜਾ ਦੱਸੋ।
ਪੰਦਰਵਾਂ ਉਰਸ ਮੁਬਾਰਕ ਮਿਤੀ ਉੱਨੀ ਪੰਜ ਦੋ ਹਜ਼ਾਰ ਚੌਵੀ ਨੂੰ ਦਰਗਾਹ ਬਾਬਾ ਚਾਂਦ ਸ਼ਾਹ ਵਲੀ ਤੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸਾਰੇ ਬਠਿੰਡਾ ਵਾਸੀਆਂ ਨੂੰ ਤੇ ਹੋਰ ਅਲੱਗ-ਅਲੱਗ ਸ਼ਹਿਰਾਂ ਤੋਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਉਰਸ ਮੁਬਾਰਕ ਤੇ ਪਹੁੰਚ ਕੇ ਦਰਗਾਹ ਬਾਬਾ ਚਾਂਦ ਸ਼ਾਹ ਵਲੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਕਿੰਨੇ ਸਾਲਾਂ ਤੋਂ ਜਿਹੜਾ ਪ੍ਰੋਗਰਾਮ ਹੈ?
ਇਹ ਪ੍ਰੋਗਰਾਮ ਪੰਦਰਾਂ ਸਾਲ ਤੋਂ ਲਗਾਤਾਰ ਹੋ ਰਿਹਾ ਜੀ। ਪੂਰੇ ਪੰਦਰਾਂ ਸਾਲ ਹੋ ਗਏ ਸਾਨੂੰ ਉਰਸ ਕਰਾਉਂਦਿਆਂ ਨੂੰ। ਹਰ ਮਈ ਦੇ ਮਹੀਨੇ ਇਹ ਉਰਸ ਹੁੰਦਾ ਹੈ।
ਕਿੱਥੋਂ ਕਿੱਥੋਂ ਜਿਹੜੇ ਅ, ਮਤਲਬ ਜੇ ਕਵਾਲੀਆਂ ਦੀ ਗੱਲ ਕਰੀਏ ਤਾਂ ਕਿੱਥੋਂ ਆ ਰਹੇ ਕਵਾਲ?
ਇਹ ਮੁਹੰਮਦ ਇਸਮਾਇਲ ਮਲੇਰਕੋਟਲਾ ਚੁੱਗੇ ਤੋਂ ਕਵਾਇਲ ਆ ਰਹੇ ਜੀ।
ਲਗਾਤਾਰ ਇਹੀ ਆ ਰਿਹਾ ਕਿ ਜਾਂ ਬਦਲ?
ਨਹੀਂ, ਬਦਲ ਬਦਲ ਕੇ। ਸਭ ਤੋਂ ਪਹਿਲੀ ਵਾਰੀ ਆਏ ਸੀਗੇ ਸ਼ੌਕਤ ਅਲੀ, ਦੂਜੇ ਸਾਲ ਕਰਾਮਤ ਅਲੀ, ਫਿਰ ਸਰਦਾਰ ਅਲੀ। ਐਦਾਂ ਹਰ ਕਵਾਲ ਹਰ ਸਾਲ ਬਦਲ ਬਦਲ ਕੇ ਆਉਂਦੇ ਆ।
ਹਾਂਜੀ ਬਾਬਾ ਜੀ, ਬੂਟਾ ਜੀ।
ਲਾ ਦਿੰਦੇ।
ਹਾਂਜੀ, ਕੀ ਕਹਿਣਾ ਚਾਹੋਗੇ?
ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ ਕਿ ਜਿਹੜਾ ਉਰਸ ਅਸੀਂ ਮਨਾ ਰਹੇ ਹਾਂ, ਪੰਦਰਵਾਂ ਉਰਸ ਦਰਗਾਹ ਬਾਬਾ ਚਾਂਦ ਸ਼ਾਹ ਵਲੀ ਹਜ਼ਰਤ ਸ਼ਹੀਦ ਕੁਤਬੁਲ ਬਦੀਉਦੀਨ ਜਿੰਦੇ ਸ਼ਾਹ ਮਦਾਰ ਦਾ, ਕਿਉਂ ਅਸੀਂ ਲਗਭਗ ਬਾਈ ਪੱਚੀ ਸਾਲ ਤੋਂ ਜੁੜੇ ਹਾਂ। ਉਸ ਕਰੋਨਾ ਟਾਈਮ ਰਹਿ ਗਿਆ ਸੀ। ਪੰਦਰਵਾਂ ਸਾਡਾ ਉਰਸ ਹੈਗਾ ਜੀ ਸਰਕਾਰ ਦਾ। ਸਾਡੇ ਨਾਲ ਜੋ ਸੰਗਤ ਜੁੜੀ ਹੈ ਰਾਜਸਥਾਨ ਦੀ, ਰਤਨਗੜ੍ਹ, ਸਰਦਾਰਗੜ੍ਹ, ਚੂਰੂ, ਮਤਲਬ ਬਹੁਤ ਦੂਰ ਦੂਰ ਤੱਕ ਦੀ ਦੁ- ਦੁਨੀਆ ਜੁੜੀ ਹੋਈ ਹੈ ਜੀ। ਕਿਉਂਕਿ ਨਾਲ ਸਾਨੂੰ ਮਾਰਕੀਟ ਹਾਜੀ ਰਤਨ ਦਾਣਾ ਮੰਡੀ ਦਾ ਸਹਿਯੋਗ, ਜਨਤਾ ਦਾ ਸਹਿਯੋਗ ਵੀ ਬਹੁਤ ਹੈ। ਜਨਤਾ ਆਉਣ ਵੀ ਬਹੁਤ ਲੱਗ ਗਈ ਔਰ ਦਰਬਾਰ ਵੀ ਬੜਾ ਸੋਹਣਾ ਲੱਗ ਰਿਹਾ ਜੀ। ਅਤੇ ਹੁਣ ਮੇਲੇ 'ਤੇ ਬਹੁਤ ਮਹਿਫਲਾਂ ਹੁੰਦੀਆਂ। ਸਰਕਾਰ ਦਾ ਕਰਮ ਆ ਜੀ, ਲੰਗਰ ਭੰਡਾਰੇ ਚੱਲਣਗੇ ਜੀ। ਅਤੇ ਕੋਈ ਸੰਤ ਮਹਾਂਪੁਰਸ਼ ਵੀ ਆਉਂਦੇ ਨੇ ਜੀ ਇੱਥੇ ਮੇਲੇ ਦੇ, ਬੋਰਡ ਪੜ੍ਹ ਕੇ, ਬੈਨਰ ਪੜ੍ਹ ਕੇ ਜੋ ਲਾਈਵ ਹੋ ਰਿਹਾ ਹੈ, ਅਤੇ ਸਾਨੂੰ ਬੜੀ ਖੁਸ਼ੀ ਹੈ। ਸਾਨੂੰ ਮੁਹੱਲੇ ਵਾਲਿਆਂ ਦੀ ਬਹੁਤ ਖੁਸ਼ੀ ਹੈ ਜੋ ਸਾਨੂੰ ਸਹਿਯੋਗ ਦਿੰਦੇ ਨੇ ਬਹੁਤ ਜ਼ਿਆਦਾ, ਅਤੇ ਇੰਨੀ ਬੇਨਤੀ ਕਰਦੇ ਹਾਂ ਜੀ।
ਜੇ ਗੱਲ ਕਰੀਏ ਬਾਬਾ ਜੀ ਦੇ ਇਤਿਹਾਸ ਬਾਰੇ ਮਾੜਾ ਦੱਸੋਗੇ ਵੀ ਇਤਿਹਾਸ ਕੀ ਹੈ? ਕਿਉਂਕਿ ਅੰਦਰ ਜੀ ਬਾਬਾ ਹਾਜੀ ਰਤਨ ਦਰਗਾਹ ਹੈਗੀ ਹੈ।
ਬਾਬਾ ਬਾਬਾ ਜੀ ਦਾ ਇਤਿਹਾਸ ਇਹ ਹੈਗਾ ਜੀ, ਬਾਬਾ ਰਤਨ ਹਾਜੀ ਦੀ ਸੱਤ ਸੌ ਸਾਲ ਉਮਰ ਹੋਈ ਹੈ ਜੀ। ਇਹਨਾਂ ਕੋਲੇ ਪੀਰ ਫਕੀਰ ਹਰੇਕ ਇਹਨਾਂ ਦੇ ਉਰਸ 'ਤੇ ਜਾਂ ਮਤਲਬ ਇਹਨਾਂ ਨੂੰ ਪਹਿਲਾਂ ਮਿਲਣ ਆਉਂਦੇ ਸੀ ਸਰ ਸਰਕਾਰ ਨੂੰ, ਬਾਬਾ ਹਾਜੀ ਰਤਨ ਜੀ ਨੂੰ। ਇੱਕ ਮਿੰਟ ਕੱਟ ਕੇ ਲਓ ਜੀ ਦੁਬਾਰੇ।
ਹਾਂ, ਬੋਲੋ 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 ਬੋਲੋ, ਚਲੋ ਕੋਈ ਕੋਈ ਨਹੀਂ, ਕੋਈ ਨਹੀਂ, ਬੋਲੋ ਚਲੋ।
ਹਾਂ, ਤੇ ਇਹਨਾਂ ਦੀ ਮਤਲਬ ਸੇਵਾ ਕਰਨ ਵਾਸਤੇ ਪੀਰ ਫਕੀਰ ਬੜੀ ਦੂਰੋਂ ਦੂਰੋਂ ਆਉਂਦੇ ਸੀਗੇ, ਕਿਉਂਕਿ ਇਹਨਾਂ ਦੀ ਉਮਰ ਬਹੁਤ ਜ਼ਿਆਦਾ ਲੰਮੀ ਸੀ।
ਹੂੰ ਹੂੰ
ਇਸ ਕਰਕੇ ਜਿੰਦੇ ਸ਼ਾਹ ਮਦਾਰ ਵੀ ਇੱਥੇ, ਬਾਬਾ ਜਿੰਦੇ ਸ਼ਾਹ ਮਦਾਰ ਵੀ ਆਏ ਨੇ ਜੀ ਇੱਥੇ, ਅਲੀ ਸ਼ਾਹ ਮੁਹੰਮਦ ਇੱਥੇ ਜੱਸੀ ਗਾਮ ਦੇ ਨੇ ਜੀ, ਇਹ ਵੀ ਆਏ ਨੇ ਜੀ। ਇਸ ਕਰਕੇ ਵੀ ਸੰਗ ਇਹਨਾਂ ਇੱਥੇ ਚਾਂਦ ਸ਼ਾਹ ਵਲੀ ਜੀ ਨੇ ਬਾਬਾ ਰਤਨ ਹਾਜੀ ਦੀ ਆਖਰੀ ਟਾਈਮ ਤੱਕ ਸੇਵਾ ਕੀਤੀ ਹੈ ਜੀ।
ਹੂੰ
ਜੋ ਉੱਧਰ ਦਾ ਦਰਬਾਰ ਬਣਾਇਆ ਚਾਂਦ ਸ਼ਾਹ ਜੀ ਦੀ ਦੇਖ ਰੇਖ ਹੇਠ, ਬਾਬਾ ਜੀ ਦੇ ਦੇਖ ਰੇਖ ਹੇਠ ਬਣਿਆ ਹੋਇਆ ਜੀ। ਇਸ ਕਰਕੇ ਇਹ ਇਹਨਾਂ ਦੇ ਇੱਥੇ ਜੋਤੀ ਜੋਤ ਸਮਾਏ ਨੇ ਬਾਬਾ ਚਾਂਦ ਸ਼ਾਹ ਵਲੀ, ਬਾਬਾ ਰਤਨ ਹਾਜੀ ਦੇ ਗੇਟ ਦੇ
ਯਾਨੀ ਕਹਿਣ ਦਾ ਮਕਸਦ ਇਹ ਹੈ ਵੀ ਜਿਹੜੇ ਬਾਬਾ ਹਾਜੀ ਰਤਨ ਸੀ ਉਹਨਾਂ ਦੀ ਸੇਵਾ ਕੀਤੀ ਆ, ਠੀਕ ਹੈ।
ਸੇਵਾ ਕੀਤੀ ਹੈ ਜੀ, ਉਹਨਾਂ ਦੇ ਖਤਮ ਰਹੇ ਨੇ ਜੀ।
ਤਾਂ ਇਹ ਵੀ ਗੱਲ ਆਈ ਹੈ ਵੀ ਇਹਨਾਂ ਨੇ ਕਿਹਾ ਵੀ ਮੈਂ ਤੁਹਾਡੇ ਕਦਮਾਂ 'ਚ ਮੈਨੂੰ ਜਗ੍ਹਾ ਮਿਲ ਜੇਗੀ,
ਹਾਂਜੀ ਹਾਂਜੀ।
ਹੋਰ
ਕਿਉਂਕਿ ਜੇ ਆਪਾਂ ਵੇਖੀਏ ਤਾਂ ਗੇਟ ਦੇ ਉੱਤੇ ਹੀ ਉਹਨਾਂ ਦੇ।
ਹਾਂ, ਹਾਜੀ ਰਤਨ ਬਾਬਾ ਜੀ ਨੇ ਇਹ ਵੀ ਕਿਹਾ
ਹੂੰ ਹੂੰ
ਹਾਂਜੀ,
ਕਿ ਸਭ ਤੋਂ ਪਹਿਲਾਂ ਮੇਰੇ ਦਰਸ਼ਨ ਕਰਨ ਤੋਂ ਪਹਿਲਾਂ ਤੇਰੇ ਦਰਸ਼ਨ ਕਰਨ ਆਇਆ ਕਰੇਂਗੇ।
ਕਿਉਂਕਿ ਕਿਉਂਕਿ ਮਤਲਬ ਮੁਹੱਬਤ ਹੀ ਇੰਨੀ ਕਰਦੇ ਸੀਗੇ।
ਹਾਂ, ਇਹ ਖਾਦਮ ਸੀ ਨਾ ਉਹਨਾਂ ਦੇ, ਮੁਹੱਬਤ ਨਹੀਂ ਕਰਦੇ ਸੀ, ਖਾਦਮ ਸੀ।
ਹਾਂਜੀ ਹਾਂਜੀ, ਖਤਮ ਸੀ ਬਿਲਕੁਲ ਜੀ। ਠੀਕ ਹੈ ਜੀ। ਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਬਾਬਾ ਹਾਜੀ ਰਤਨ ਦਰਗਾਹ ਦੇ ਬਿਲਕੁਲ ਬਾਹਰ ਚਾਂਦ ਸ਼ਾਹ ਵਲੀ ਦੀ ਦਰਗਾਹ ਹੈਗੀ ਹੈ।
ਹੂੰ।
ਉੱਨੀ ਤਰੀਕ ਨੂੰ ਜਿਹੜਾ ਮੇਲਾ ਹੋਣ ਜਾ ਰਿਹਾ ਹੈਗਾ ਤੇ ਸਾਰੇ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਪਹੁੰਚੋ ਇੱਥੇ ਉੱਨੀ ਤਰੀਕ ਨੂੰ, ਦਿਨ ਐਤਵਾਰ ਨੂੰ, ਸ਼ਾਮ ਤੋਂ ਸ਼ੁਰੂ ਹੈ ਇਹ, ਪੰਜ ਵਜੇ ਤੋਂ ਚਾਦਰ ਦੀ ਰਸਮ ਹੋਣੀ ਹੈ, ਫਿਰ ਲੰਗਰ ਹੈਗਾ, ਫਿਰ ਕਵਾਲੀਆਂ। ਸਭ ਤੋਂ ਜਿਹੜਾ ਮੇਨ ਕਵਾਲੀਆਂ ਦਾ ਕੰਮ ਹੈ ਇੱਥੇ ਕਾਫੀ ਸਾਲਾਂ ਤੋਂ ਜਿਹੜਾ ਇਹ ਮਹਿਫਲ ਲੱਗਦੀ ਹੈ, ਮਹਿਫਲ ਬੋਲਦੇ ਆਪਾਂ ਉਸ ਨੂੰ, ਪੀਰਾਂ ਦੇ ਜਿਹੜੀ ਮਹਿਫਲ ਲੱਗਦੀ ਹੈਗੀ ਹੈ। ਤਾਂ ਦੂਰੋਂ ਦੂਰੋਂ ਬਹੁਤ ਸੰਗਤ ਆਉਂਦੀ ਹੈ, ਕੋਈ ਰਾਜਸਥਾਨ ਤੋਂ, ਯੂਪੀ ਤੋਂ, ਬਹੁਤ ਦੂਰੋਂ, ਅਸੀਂ ਦੱਸ ਨਹੀਂ ਸਕਦੇ ਵੀ ਕਿੱਥੋਂ ਕਿੱਥੋਂ ਆਉਂਦੀ ਹੈ, ਕਿਉਂਕਿ ਬਾਬਾ ਜੀ ਦਾ ਕਰਮ ਹੀ ਇੰਨਾ ਹੈਗਾ ਇੱਥੇ। ਠੀਕ ਹੈ ਜੀ। ਤਾਂ ਲਾਈਵ ਤਸਵੀਰਾਂ ਇਸ ਵਕਤ ਵੇਖ ਸਕਦੇ ਹੋ ਤੁਸੀਂ RABIYA LIVE ਤੇ। ਅੰਦਰ ਤੁਹਾਨੂੰ ਦਰਗਾਹ ਦੀ ਦਰਸ਼ਨ ਕਰਾਉਣੇ ਬਾਬਾ ਜੀ ਦੇ। ਤਾਂ ਜੇ ਗੱਲ ਕਰੀਏ ਤਾਂ ਇੱਧਰ ਚਿਰਾਗ ਰੋਸ਼ਨ ਬਾਬਾ ਜੀ ਦੇ।
ਇੱਕ ਵਾਰੀ ਫਿਰ ਤੁਹਾਨੂੰ ਪ੍ਰੋਗਰਾਮ ਦੱਸ ਦਈਏ ਕਿ ਪੰਦਰਵਾਂ ਉਰਸ ਹੈ ਜਿਹੜਾ ਹਜ਼ਰਤ ਸੈਯਦ ਕੁਤਬੁੱਦੀਨ ਸ਼ਿੰਦਾ ਸ਼ਾਹ ਮਜ਼ਾਰ, ਉੱਨੀ ਪੰਜ ਦੋ ਹਜ਼ਾਰ ਚੌਵੀ ਦਿਨ ਐਤਵਾਰ, ਦਰਗਾਹ ਬਾਬਾ ਚਾਂਦ ਸ਼ਾਹ ਵਲੀ ਪੀਰਖਾਨਾ ਹਾਜੀ ਰਤਨ ਬਿਲਕੁਲ ਨਾਲ। ਮਹਿਫਿਲ ਕਵਾਲੀ ਜਿਹੜੀ ਸ਼ੁਰੂਆਤ ਅਤੇ ਚਿਰਾਗ ਰੋਸ਼ਨ ਦੀ ਰਸਮ ਨਾਲ ਸ਼ਾਮ ਪੰਜ ਵਜੇ ਤੋਂ ਚਾ- ਚਾਦਰ ਹੈਗੀ ਹੈ, ਅੱਠ ਵਜੇ ਲੰਗਰ ਤੇ ਅੱਠ ਵਜੇ ਚਿਰਾਗ ਰੋਸ਼ਨ ਤੇ ਸਾਢੇ ਅੱਠ ਵਜੇ ਮਹਿਫਿਲ ਕਵਾਲੀ ਹੈ। ਇਹ ਮੁਹੰਮਦ ਇਸਮਾਈਲ ਸਲੀਮ ਕਵਾਲ ਜਿਹੜੇ ਪਹੁੰਚ ਰਹੇ ਨੇ ਮਲੇਰਕੋਟਲਾ ਤੋਂ। ਇਹ ਮੁੱਖ ਸੇਵਾਦਾਰ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਇੱਕ ਤੇਈ ਇੱਕ ਸੌ ਸਤਾਹਠ, ਅਠਾਨਵੇਂ ਇੱਕ ਸੌ ਸਤਵੰਜਾ ਅਠਾਈ ਸੱਤ ਸੌ ਉੱਨੀ। ਤਾਂ ਦੇਖਦੇ ਰਹੋ ਜੀ RABIYA LIVE. ਮੈਂ ਮਾਸਟਰ ਖਾਨ ਬਠਿੰਡਾ ਤੋਂ।